ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ, ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਵੀਡੀਓ ਆਪਣੀ ਡੇਲੀ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ 10:30 ਵਜੇ। ਤੇ ਲਓ ਜੀ, ਅੱਜ ਤੁਹਾਡੀ ਹਾਈਲੀ ਡਿਮਾਂਡਡ ਬਰਬਰੀ, ਬੜੇ ਮੈਸੇਜ ਵੀ ਬਰਬਰੀ ਹੋਰ ਦੇ ਦਿਓ, ਬਰਬਰੀ ਹੋਰ ਦੇ ਦਿਓ। ਪਹਿਲਾਂ ਵਾਲੀ ਸਾਰੀ ਬਰਬਰੀ ਆਲਮੋਸਟ ਕਲੀਅਰ, ਇੱਕ ਅੱਧਾ ਸੂਟ ਭਾਵੇਂ ਕੋਈ ਪਿਆ ਹੋਵੇ ਸਾਡੇ ਕੋਲ। ਤੇ ਹੁਣ ਜਿਹੜੀ ਬਰਬਰੀ ਮੰਗਾਈ ਹੈ ਆਪਾਂ, ਉਹ ਵਿਦ ਦੁਪੱਟਾ ਮੰਗਾਈ ਹੈ ਤੇ ਬਹੁਤ ਹੀ ਲੈਸ ਤੇ ਆਈ ਹੋਈ ਹੈ। ਤੁਹਾਨੂੰ ਉਹ ਸਾਰਾ ਲੈਸ ਟ੍ਰਾਂਸਫਰ ਕਰਾਂਗੇ ਅਸੀਂ, ਠੀਕ ਹੈ। ਤੇ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਮਿਲੂਗੀ। ਬ੍ਰਾਂਡਡ ਆਈਟਮਾਂ ਰਹਿਣਗੀਆਂ ਸਾਰੀਆਂ। ਢੇਰ ਦੇਖੋ ਤੁਸੀਂ, ਸਾਰਾ ਤੁਹਾਨੂੰ ਦੇਣਾ ਇਹ ਆਪਾਂ, ਦੇਖੋ ਇੱਧਰ ਤੱਕ। ਤੇ ਬਹੁਤ ਸਾਰਾ ਸਟਾਕ ਤੁਹਾਡੇ ਵਾਸਤੇ ਬਰਬਰੀ ਦਾ ਮੰਗਾ ਲਿਆ ਆਪਾਂ। ਇਹ ਸਾਰੀ ਬਰਬਰੀ ਆਪਾਂ ਤੁਹਾਨੂੰ ਦੇਣੀ ਹੈ। ਤੇ ਅੱਜ ਜਿਹੜੇ ਤੁਹਾਨੂੰ ਸੂਟ ਦਵਾਂਗੇ, ਦੋ ਤਿੰਨ ਬ੍ਰਾਂਡ ਹੈ ਇਹਦੇ ਚ, ਇੱਕ BLM ਦੇ ਹੁੰਦੇ ਆ, ਇੱਕ ਹੋਣਗੇ ਆਪਣੇ ਤਮੰਨਾ ਬ੍ਰਾਂਡ ਦੇ, ਠੀਕ ਹੈ। ਤੇ ਹੰਢੇ ਹੋਏ ਬ੍ਰਾਂਡ ਨੇ, ਕੋਈ ਕੰਪਲੇਂਟ ਨਹੀਂ ਹੁੰਦੀ। ਤੇ ਕਰਾਂਗੇ ਸ਼ੁਰੂ ਆਪਾਂ। ਬਹੁਤ ਸੋਹਣੇ ਬਰਬਰੀ ਦੇ ਦੁਪੱਟੇ ਹੋਣਗੇ ਤੇ ਬਰਬਰੀ ਦੀ ਹੀ ਸ਼ਰਟ ਹੋਊਗੀ ਤੇ ਬਰੀਕ ਬਰਬਰੀ ਹੋਊਗੀ ਤਮੰਨਾ ਵਾਲਿਆਂ ਦੀ, ਬਹੁਤ ਸੋਹਣੀ ਬਰੀਕ ਜਾਲੀ ਵਾਲੀ, ਕੋਈ ਉਹ ਚੁਭਣ ਵਾਲੀ ਨਹੀਂ। ਮੋਟੀ ਜਿਹੀ ਜਾਲੀ ਚੁੱਭਦੀ ਹੁੰਦੀ, ਮੋਟੀ ਜਾਲੀ ਵਾਲੀ ਨਹੀਂ ਹੈ, ਬਹੁਤ ਬਰੀਕ ਜਾਲੀ ਵਾਲੀ, ਬਹੁਤ ਸੋਹਣੇ ਸੂਟ ਦੇਣ ਲੱਗੇ ਆ ਤੁਹਾਨੂੰ ਆਪਾਂ। ਤੇ ਲਓ ਜੀ, ਕਰਦੇ ਹਾਂ ਸ਼ੁਰੂ। ਲਓ ਜੀ, ਕਰੀਏ ਫਿਰ ਇਹਨੂੰ, ਕਰਦੇ ਹਾਂ ਸ਼ੁਰੂ। ਪਹਿਲਾ ਹੀ ਸੂਟ ਇਸ ਵਾਰੀ ਨਾ ਸਪੈਸ਼ਲ ਮੈਨੂੰ ਇੱਕ ਦੋ ਫੋਨ ਆਏ ਵੀ ਫਲਾਵਰ ਪ੍ਰਿੰਟ ਤੋਂ ਨਾ ਤੁਸੀਂ ਹਟ ਕੇ ਬਰਬਰੀ ਦੇ ਸਾਨੂੰ ਵਧੀਆ ਜਿਹੇ ਪ੍ਰਿੰਟ ਹੋਰ ਲਿਆ ਕੇ ਦਿਓ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਸਾਰੇ ਵਧੀਆ ਵਧੀਆ ਪ੍ਰਿੰਟ ਦੇਣੇ ਆ। ਚੈੱਕ ਸ਼ਰਟ ਆ ਗਈ ਜੀ, ਠੀਕ ਹੈ, ਬਹੁਤ ਸੋਹਣੀ, ਬਹੁਤ ਹੀ ਪਿਆਰਾ ਫੈਬਰਿਕ, ਤਮੰਨਾ ਬ੍ਰਾਂਡ ਦਾ ਪ੍ਰਿੰਟ ਤੁਸੀਂ ਨੋਟ ਕਰ ਲਓ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਸਲਵਾਰ। ਬਹੁਤ ਪਿਆਰਾ ਫੈਬਰਿਕ ਦੇਖੋ ਤੁਸੀਂ, ਕਿੰਨਾ ਪਿਆਰੀ ਸ਼ਾਈਨ ਹੈ ਇਹਦੇ ਵਿੱਚ, ਠੀਕ ਹੈ। ਇਹ ਹੋਊਗੀ ਮਸਲੀਨ ਦੀ, ਮੋਡਾਲ ਮਸਲੀਨ ਦੀ ਸਲਵਾਰ ਮਿਲੂਗੀ ਨਾਲ, 2.5 2.5 ਦਾ ਮਿਲੂਗਾ ਕੱਟ। ਤੇ ਇਹ ਆ ਗਈ ਇਹਦੀ ਸ਼ਰਟ ਪੀਸ, ਠੀਕ ਹੈ ਜੀ। ਤੇ ਨਾਲ ਇਹਦੇ ਬਰਬਰੀ ਦਾ ਹੀ ਮਿਲੂਗਾ ਦੁਪੱਟਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਬਿਲਕੁਲ ਸੌਫਟ ਬਰਬਰੀ ਹੈ। ਇਹ ਆ ਲਓ ਜੀ, 2.25 ਮੀਟਰ ਹੋਊਗਾ ਦੁਪੱਟਾ। ਇੱਕ ਦੁਪੱਟਾ ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾਉਣੀ ਹੈ ਆਪਣੀ ਪੁੱਤ। ਲਓ ਜੀ, ਪ੍ਰਿੰਟ ਦੇਖੋ ਦੁਪੱਟਿਆਂ ਦੇ, ਬਹੁਤ ਹੀ ਸੋਹਣੇ ਪ੍ਰਿੰਟ, ਖੁੱਲੇ ਡੁੱਲੇ ਆ, ਦੇਖੋ ਪੂਰਾ ਐਨ ਖੁੱਲਾ ਵਰ। ਤੇ ਉਹ ਹੋਈ ਵੀ ਹੈ, ਲੇਡੀ ਹੋਈ ਵੀ ਹੈ, ਲੇਸ ਵਗੈਰਾ ਕੋਈ ਨਹੀਂ ਲੱਗੀ। ਡਬਲ ਕਲਰ ਦਾ ਬਹੁਤ ਸੋਹਣਾ ਬਣਨਾ ਸੂਟ, ਬਣ ਕੇ ਬਹੁਤ ਹੀ ਪਿਆਰਾ ਲੱਗਣਾ ਹੈ ਤੁਹਾਨੂੰ। ਬਿਲਕੁਲ ਕਲਾਸੀਕਲ ਜਾਂ ਕਾਲਜ ਗੋਇੰਗ ਹੋ ਤੁਸੀਂ, ਚਾਹੇ ਤੁਸੀਂ ਜੌਬ ਤੇ ਪਾਉਣੇ ਹੋ, ਜਿਵੇਂ ਮਰਜ਼ੀ, ਡਿਫਰੈਂਟ ਟੇਸਟ ਰੱਖਣ ਵਾਲੀ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਅੱਜ ਸਾਰੇ ਸੂਟਾਂ ਦਾ 1490 ਰੁਪਏ, 1490 ਚ ਸੂਟ ਤੁਹਾਡੇ ਕੋਲੇ ਆ ਜਾਊਗਾ। ਲਓ ਜੀ, ਅਗਲਾ ਕਲਰ ਦੇਖੋ, ਕਲਰ ਵੀ ਤੁਹਾਨੂੰ ਬਹੁਤ ਸਾਰੇ ਦੇਣੇ ਆ। ਤੇ ਲਓ ਕਲਰ ਦੇਖੋ, ਫੈਬਰਿਕ ਦੇਖੋ ਇੰਨਾ ਪਿਆਰਾ। ਲਓ ਸਲਵਾਰ ਦੇਖੋ, ਤੁਹਾਨੂੰ ਬਿਲਕੁਲ ਸਿਲਕ ਦੀ ਲੱਗੂਗੀ ਪਾਈ ਹੋਈ ਸਲਵਾਰ, ਠੀਕ ਹੈ। ਆ ਆ ਗਿਆ ਤੁਹਾਡਾ ਅਗਲਾ ਕਲਰ, ਰਸਟੀ ਔਰੇਂਜ, ਹਲਕਾ ਔਰੇਂਜ ਜਿਹਾ ਕਲਰ ਹੁੰਦਾ ਨਾ ਜਿਹੜਾ ਰਸਟੀ ਜਿਹਾ ਔਰੇਂਜ, ਤਿੱਖਾ ਨਹੀਂ ਹੈ। 2.5 ਪਲੱਸ ਹੋਊਗੀ ਸਲਵਾਰ, ਠੀਕ ਹੈ। ਤੇ ਆਹ ਤੁਹਾਨੂੰ ਮਿਲੂਗਾ ਸ਼ਰਟ ਤੇ ਇਹ ਆ ਗਿਆ ਦੁਪੱਟਾ। ਬਹੁਤ ਸੋਹਣੇ ਗਰਲਿਸ਼ ਲੁੱਕ ਦੇ ਤੁਹਾਨੂੰ ਅੱਜ ਪ੍ਰਿੰਟ ਦਿਖਾਉਣੇ ਆ, ਰੰਗ ਵੀ ਤੁਹਾਨੂੰ ਵਾਧੂ ਦਿਖਾਉਣੇ, ਸਟਾਕ ਵਾਧੂ ਹਰੇਕ ਸਾਡੇ ਕੋਲ। ਜਿਵੇਂ ਮੈਂ ਤੁਹਾਨੂੰ ਜਿਹੜਾ ਦਿਖਾ ਰਹੀ ਹਾਂ, ਤੁਸੀਂ ਆ ਦੇਖੋ ਸਾਰਾ ਇਹਦੇ ਚ ਆਹ ਸਾਰੇ ਸੈੱਟ ਇਹਦੇ ਹੀ ਨੇ ਇੰਨੇ ਢੇਰ। ਤੇ ਪਰ ਫਿਰ ਵੀ ਮੈਸੇਜ ਪਾਉਣਾ ਹੈ, ਫਾਈਨਲ ਜੇ ਹੈਗਾ ਤਾਂ ਮੇਰਾ ਹੈ, ਕੋਸ਼ਿਸ਼ ਇਹੀ ਕਰਨੀ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ। ਇਹਨਾਂ ਥੱਲੇ ਮੈਂ ਬਾਟਮ ਰੱਖੀ ਹੋਈ ਹੈ, ਉਹਦੇ ਕਰਕੇ ਤੁਹਾਨੂੰ ਐਗਜ਼ੈਕਟ ਕਲਰ ਹੀ ਦਿਖ ਰਿਹਾ ਹੈ। ਠੀਕ ਹੈ ਜੀ, ਸਹੀ ਆ ਰਿਹਾ ਕਲਰ? ਹਾਂ, ਇਹ ਤੁਹਾਨੂੰ ਉਹੀ ਕਲਰ ਦਿਖ ਰਿਹਾ ਜਿਹੜਾ ਐਕਚੁਅਲ 'ਚ ਵੀ ਆਊਗਾ। ਠੀਕ ਹੈ, ਬਰਬਰੀ ਦੇ ਦੁਪੱਟੇ ਨਾਲ। ਤੇ ਲਓ ਜੀ, ਅਗਲਾ ਕਲਰ ਆਊਗਾ ਇਹ ਵਾਲਾ, ਮਹਿੰਦੀ ਜਿਹਾ ਕਲਰ ਹੈ, ਬਹੁਤ ਸੋਹਣਾ। ਬਾਟਮ ਕਲਰ ਦਿਖਾ ਦਿੰਨੀ ਹੈ ਤੁਹਾਨੂੰ। ਲਓ, ਆ ਗਿਆ ਇਹਦਾ ਬਾਟਮ ਦਾ ਕਲਰ। ਠੀਕ ਹੈ ਜੀ, ਏ ਕਲਾਸ ਫੈਬਰਿਕ, ਤਮੰਨਾ ਬ੍ਰਾਂਡ ਦਾ, ਤੇ ਪ੍ਰਾਈਸ ਸਿਰਫ 1490। ਲਓ ਜੀ, ਅਗਲਾ ਆ ਗਿਆ ਜੀ ਨੇਵੀ ਬਲੂ ਕਿ ਬਲੈਕ? ਬਲੈਕ, ਬਲੈਕ ਆ ਗਿਆ ਜੀ। ਲਓ, ਇਹ ਆ ਗਿਆ ਤੁਹਾਡੇ ਕੋਲੇ ਬਲੈਕ, ਬਹੁਤ ਪਿਆਰਾ ਫੈਬਰਿਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ, ਸੋਚਣ ਦਾ ਤਾਂ ਕੋਈ ਮਸਲਾ ਹੀ ਨਹੀਂਗਾ। ਫ੍ਰੀ ਸ਼ਿਪਿੰਗ ਨਾਲ ਸੂਟ ਆਉਣਾ ਤੁਹਾਡੇ ਕੋਲੇ 1480 ਚ, 90 ਚ। ਲਓ ਜੀ, ਅਗਲਾ ਕਲਰ ਨੋਟ ਕਰੋ। ਓ ਮਾਈ ਗॉड, ਦੇਖੋ ਐਨ ਬਰੀਕ ਬਰਬਰੀ ਹੈ, ਬਰੀਕ ਜਾਲੀ ਵਾਲੀ, ਬਿਲਕੁਲ ਸੌਫਟ ਤੇ ਐਨ ਸੌਫਟ ਦੁਪੱਟਾ। ਠੀਕ ਹੈ, ਲਓ ਲੁੱਕ ਦੇਖੋ ਸੂਟ ਦੀ, ਹੌਟ ਪਿੰਕ, ਬਹੁਤ ਸੋਹਣਾ ਲੱਗਣਾ ਸੂਟ ਬਣ ਕੇ। ਠੀਕ ਹੈ, ਤੇ ਇਹ ਇਹਦੀ ਹੋ ਗਈ ਬਾਟਮ। ਠੀਕ ਹੈ ਜੀ, ਲਓ ਅਗਲਾ ਆ ਗਿਆ ਗ੍ਰੀਨ। ਆ ਲਓ, ਇਹ ਵਾਲਾ green colour, exact green colour ਹੁੰਦਾ ਜਿਹੜਾ, ਬਹੁਤ ਸੋਹਣਾ। ਲਓ ਜੀ, ਅਗਲਾ ਆ ਗਿਆ ਮੈਰੂਨ। ਠੀਕ ਹੈ ਜੀ, ਆਹ ਕਲਰ ਆ ਗਿਆ ਮੈਰੂਨ ਬਾਟਮ ਦਾ। ਬਣ ਕੇ ਸੂਟਾਂ ਨੇ ਨਾ ਬਹੁਤ ਹੀ ਜ਼ਿਆਦਾ ਪਿਆਰੇ ਲੱਗਣਗੇ, ਬਹੁਤ ਜ਼ਿਆਦਾ ਖੂਬਸੂਰਤ ਲੱਗਣਗੇ, ਫੁੱਲਾਂ ਤੋਂ ਹਟ ਕੇ। ਫੁੱਲਾਂ ਵਾਲੇ ਵੀ ਦਵਾਂਗੇ, ਐ ਨਹੀਂ ਕਿ ਸਾਰੇ ਬਿਨਾਂ ਫੁੱਲਾਂ ਤੋਂ ਦਵਾਂਗੇ, ਉਹ ਵੀ ਦਵਾਂਗੇ। ਜਿਨ੍ਹਾਂ ਦਾ ਫੁੱਲਾਂ ਦਾ ਟੇਸਟ ਉਹਨਾਂ ਫੁੱਲਾਂ ਵਾਲੇ ਵੀ ਪਾਉਣੀ ਹੈ। ਲਓ ਜੀ, ਓ ਮਾਈ ਗॉड, ਕਲਰ ਦੇਖੋ, ਬਹੁਤ ਖੂਬਸੂਰਤ ਕਲਰ। ਲਓ ਜੀ, ਅਗਲਾ ਤੁਹਾਨੂੰ ਹੁਣ ਇੱਕ ਸੈੱਟ ਫਿਰ ਫੁੱਲਾਂ ਵਾਲਾ ਦਿਖਾ ਦਾਂ। ਲਓ ਜੀ, ਅਗਲਾ ਸੈੱਟ ਫਿਰ ਫੁੱਲਾਂ ਵਾਲਾ ਦਿਖਾਉਣੀ ਹੈ, ਫਿਰ ਤੁਹਾਨੂੰ ਦੂਜੇ ਦਿਖਾਉਂਗੀ। ਠੀਕ ਹੈ ਜੀ, ਇਹ ਆ ਗਿਆ ਜੀ ਤੁਹਾਡਾ ਮੋਡਲ ਮਸਲੀਨ ਦਾ ਬਾਟਮ। ਠੀਕ ਹੈ ਜੀ, ਤੇ ਇਹ ਆ ਗਈ ਤੁਹਾਡੀ ਸ਼ਰਟ। ਹੁਣ ਮੈਂ ਇਹਦੇ ਥੱਲੇ ਇਦਾਂ ਹੀ ਰੱਖ ਦਿੰਨੀ ਆ। ਆ ਲਓ, ਇਹ ਸ਼ਰਟ ਆ ਗਈ ਫੁੱਲਾਂ ਵਾਲੀ ਤੁਹਾਡੀ। ਠੀਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਸਿੰਗਲ ਕਲਰ ਜਿਹਦਾ, ਤੇ ਇਹਦਾ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣੀ ਆ ਮੈਂ। ਆ ਲਓ, ਜਿਨ੍ਹਾਂ ਨੂੰ ਫੁੱਲਾਂ ਵਾਲੇ ਪਸੰਦ ਹੈ ਉਹ ਇਹ ਚੀਜ਼ਾਂ ਪਸੰਦ ਕਰਨਗੇ। ਲਓ ਜੀ, ਠੀਕ ਹੈ, ਆ ਲਓ, ਤੇ ਬਹੁਤ ਹੀ ਪਿਆਰੇ ਰੇਟ ਤੇ ਤੁਹਾਨੂੰ ਦਿੱਤੇ ਅਸੀਂ, ਬਹੁਤ ਹੀ ਲੋ ਮਾਰਜਨ ਦੇ ਉੱਤੇ। ਠੀਕ ਹੈ, ਲਓ ਇੱਕ ਕਲਰ ਇਹ ਮਿਲੂਗਾ ਇਹਦੇ 'ਚ ਤੁਹਾਨੂੰ। ਠੀਕ ਹੈ ਜੀ, ਇਹ ਕਲਰ ਆ ਗਿਆ ਦੂਸਰਾ। ਲਓ, ਠੀਕ ਹੈ, ਤੇ ਇਹ ਹੈ ਗੋਲਡਨ ਮਸਟਰਡ ਕਲਰ। ਅਗਲਾ ਇਹ ਆ ਗਿਆ, ਬਹੁਤ ਹੀ ਖੂਬਸੂਰਤ ਰੰਗ, ਬਹੁਤ ਹੀ ਪਿਆਰਾ। ਲਓ ਜੀ, ਰੰਗ ਦੇਖੋ ਸੂਟ ਦਾ, ਬਹੁਤ ਹੀ ਖੂਬਸੂਰਤ। ਮੋਡਲ ਮਸਲੀਨ ਦੀ ਬਾਟਮ ਤੇ ਨਾਲ ਬਰਬਰੀ ਦੀ ਸ਼ਰਟ, ਬਰਬਰੀ ਦਾ ਹੀ ਦੁਪੱਟਾ। ਅਗਲਾ ਆ ਗਿਆ ਇਹ ਵਾਲਾ ਜਾਮਣੀ ਕਲਰ। ਲਓ ਜੀ, ਠੀਕ ਹੈ, ਲਓ ਜੀ, ਅਗਲਾ ਇਹ ਜਿਹੜੇ ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ ਨਾ, ਇਹ ਵਾਲੇ ਜਿਹੜੇ, ਇਹ ਇੱਕ ਦੂਸਰਾ ਬ੍ਰਾਂਡ ਹੈ ਗਲੈਮੀ ਦੇ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀ ਦੋ ਤਿੰਨ ਬ੍ਰਾਂਡ ਦਿਖਾਵਾਂਗੇ ਇਹਨਾਂ ਦੇ। ਅਸੀਂ ਪਹਿਲਾਂ ਵੀ ਬਹੁਤ ਪ੍ਰੋਡਕਟ ਵੇਚੇ ਆ, ਬਹੁਤ ਪਿਆਰਾ ਬ੍ਰਾਂਡ ਹੈ, ਵਧੀਆ ਫੈਬਰਿਕ ਬਣਾਉਂਦੇ ਨੇ ਇਹ। ਕਾਟਨ ਵੀ ਬਹੁਤ ਸੋਹਣੀ ਹੁੰਦੀ ਹੈ ਇਹਨਾਂ ਦੀ, ਅੱਗੇ ਗਰਮੀਆਂ 'ਚ ਦਵਾਂਗੇ ਤੁਹਾਨੂੰ। ਤੇ ਇਹਦੇ ਨਾਲ ਜਿਹੜੀ ਬਾਟਮ ਮਿਲੂਗੀ ਤੁਹਾਨੂੰ, ਉਹ ਦੇਖੋ ਕਿੰਨੀ ਪਿਆਰੀ ਹੈ। ਲਓ, ਸੈਲਫ ਪ੍ਰਿੰਟ। ਪ੍ਰਾਈਸ ਸਭ ਦਾ ਸੇਮ ਹੀ ਰਹੂਗਾ ਕਿਉਂਕਿ ਲੈਵਲ ਸਾਰੇ ਸੂਟਾਂ ਦਾ ਸੇਮ ਮਿਲੂਗਾ ਤੁਹਾਨੂੰ। ਲਓ ਜੀ, ਇਹਦਾ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਠੀਕ ਹੈ, ਬਾਟਮ ਦਾ ਕਲਰ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਤੇ ਇਹਦਾ ਦੁਪੱਟਾ ਵੀ ਆ ਲਓ ਥੋੜੀ ਪੁੱਤ। ਲਓ ਜੀ, ਇਹ ਤੁਹਾਨੂੰ ਮਿਲੂਗਾ ਦੁਪੱਟਾ। 2.25 ਮੀਟਰ ਇਹਨਾਂ ਦੀ ਲੈਂਥ ਹੋਊਗੀ, ਇਹ ਤਾਂ ਸ਼ਾਇਦ ਮੈਨੂੰ ਵੱਧ ਹੀ ਲੱਗ ਰਿਹਾ। ਤੇ ਚੌੜਾਈ ਖੁੱਲੀ ਡੁੱਲੀ, 2.5 ਦਾ ਹੀ ਕੰਮ ਸਾਰੂਗਾ, ਪੀਕੋ ਹੋਈ ਵੀ ਹੋਊਗੀ। ਠੀਕ ਹੈ ਜੀ, ਪ੍ਰਾਈਸ ਸਭ ਦਾ ਸੇਮ ਰਹੂਗਾ। ਅਗਲਾ ਕਲਰ ਇਹ ਆ ਗਿਆ, ਠੀਕ ਹੈ ਜੀ। ਲਓ, ਡਿਜੀਟਲ ਪ੍ਰਿੰਟ ਹੈ ਬਰਬਰੀ ਦੇ ਉੱਤੇ, ਠੀਕ ਹੈ। ਡਿਜੀਟਲ ਪ੍ਰਿੰਟ ਵਾਲੇ ਸੂਟ ਜਿਹੜੇ ਹੁੰਦੇ ਨੇ ਉਹ ਮਹਿੰਗੇ ਹੁੰਦੇ ਨੇ। ਇਹ ਡਿਜੀਟਲ ਪ੍ਰਿੰਟ ਵਾਲੇ ਤੁਹਾਨੂੰ ਅਸੀਂ ਸੇਮ ਪ੍ਰਾਈਸ ਵਿੱਚ ਹੀ ਦੇ ਰਹੇ ਹਾਂ। ਲਓ, ਸਲਵਾਰਾਂ ਦੇਖੋ ਕਿੰਨੇ ਮਤਲਬ ਏ ਕਲਾਸ, ਮਿੱਠਾ ਪੈਰਟ ਕਲਰ ਤੇ ਬਰਬਰੀ ਦੇ ਦੁਪੱਟੇ। ਓ ਮਾਈ ਗॉड, ਫਿਰੋਜ਼ੀ ਕਲਰ, ਬਿਊਟੀਫੁਲ ਫਿਰੋਜ਼ੀ ਕਲਰ। ਲਓ, ਲੱਭਿਆ ਨਹੀਂ ਲੱਭਦੇ ਇਹੋ ਜਿਹੇ ਰੰਗ, ਦੇਖੋ। ਤੇ ਅਸੀਂ ਤੁਹਾਨੂੰ ਬਰਬਰੀ ਦੇ ਉੱਤੇ ਪ੍ਰੋਵਾਈਡ ਕੀਤੇ ਆ ਇਹ, ਠੀਕ ਹੈ। ਇੱਕ ਵਾਰੀ ਇਹਦਾ ਪ੍ਰਿੰਟ ਫੇਰ ਖੋਲ ਕੇ ਦਿਖਾ ਦਾਂ, ਭੁੱਲ ਤਾਂ ਨਹੀਂ ਗਏ ਪਹਿਲੇ ਵਾਲੇ ਦਾ। ਲਓ ਜੀ, ਹੁਣ ਇਹ ਥੱਲੇ ਬਾਟਮ ਨਹੀਂ ਲੱਗੀ, ਇਸ ਤੋਂ ਹੀ ਮਤਲਬ ਡਾਰਕ ਹੀ ਆਊਗਾ ਜਦੋਂ ਬਣੂਗਾ, ਠੀਕ ਹੈ। ਹਲੋ, ਲਓ ਜੀ, ਅਗਲਾ ਕਲਰ ਆ ਗਿਆ ਬਲੈਕ, ਠੀਕ ਹੈ। ਲਓ ਜੀ, ਸਲਵਾਰ ਤੇ ਪ੍ਰਿੰਟ ਦੇਖੋ ਕਿੱਥੇ ਲੈਵਲ ਹੈ ਸੂਟ ਦਾ, ਕਿੰਨਾ ਪਿਆਰਾ ਸੂਟ ਲੱਗਣਾ ਹੈ ਤੁਹਾਨੂੰ। ਆ ਲਓ, ਆ ਤੁਹਾਨੂੰ ਸਲਵਾਰ ਤੇ ਮਿਲੂਗਾ, ਠੀਕ ਹੈ, ਡਿਜੀਟਲ ਪ੍ਰਿੰਟ। ਤੇ ਇਹ ਤੁਹਾਨੂੰ ਮਿਲੂਗੀ ਸ਼ਰਟ ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ, ਠੀਕ ਹੈ ਜੀ। ਸ਼ਰਟ ਜਦੋਂ ਇਹ ਤੇ ਰੱਖਾਂਗੇ ਆਪਾਂ ਬਲੈਕ ਦੇ ਉੱਤੇ, ਮੈਂ ਕਹਿਰਾ ਕਰ ਦਿੰਦੀ ਹਾਂ, ਹਾਂ ਇਹ ਲੁੱਕ ਆਊਗੀ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ। ਅਗਲਾ ਕਲਰ, ਓ ਮਾਈ ਗॉड, ਬਹੁਤ ਹੀ ਸੋਹਣਾ ਕਲਰ ਹੈ, ਬਿਊਟੀਫੁਲ। ਲਓ, ਅਨਡਿਫਾਈਨਡ। ਲਓ ਜੀ, ਇਹ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ ਸ਼ਰਟ। ਕਲਰ ਟਮਾਟਰੀ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹਾ। ਲਓ ਜੀ, ਤਮੰਨਾ ਦਾ ਹੈ, ਲਓ ਜੀ, ਇਹ ਵੀ ਫਿਰ ਤੁਹਾਨੂੰ ਹੁਣ ਡਿਜੀਟਲ ਕਮ ਫਲਾਵਰ, ਅੱਧ ਵਿਚਾਲਾ ਜਿਹਾ ਜਿਹੜੇ ਪ੍ਰਿੰਟ ਨਹੀਂ ਹੁੰਦੇ, ਫੁੱਲਾਂ ਵਾਲੇ ਵੀ ਹੈ, ਪਰ ਬਹੁਤ ਡੀਸੈਂਟ, ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਸੂਟ, ਠੀਕ ਹੈ। ਤਮੰਨਾ ਬ੍ਰਾਂਡ ਦੀ ਬਰਬਰੀ, ਪਲੱਸ ਉਹਦੇ ਨਾਲ ਇਹ ਵਾਲੀ ਬਾਟਮ, ਬਾਟਮਸ ਬਹੁਤ ਸੋਹਣੀ ਹੈ, ਠੀਕ ਹੈ। ਤੇ ਇਹ ਤੁਹਾਨੂੰ ਮਿਲੂ ਦੁਪੱਟਾ। ਕਲਰ ਸਹੀ ਆ ਰਿਹਾ? ਹਾਂ, ਮਿੱਠਾ ਫਿਰੋਜ਼ੀ ਕਲਰ, ਬਹੁਤ ਹੀ ਜ਼ਿਆਦਾ ਖੂਬਸੂਰਤ ਸੂਟ ਹੈ। ਆਹ ਲਓ, ਆਹ ਦੁਪੱਟਾ ਮਿਲੂਗਾ ਤੁਹਾਨੂੰ। ਕੋਈ ਤੁਹਾਡਾ ਏਜ ਗਰੁੱਪ ਹੈ, ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ, ਕੋਈ ਏਜ ਗਰੁੱਪ ਹੋਵੇ ਤੁਹਾਡਾ, ਠੀਕ ਹੈ। ਲਓ, ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ 1490। ਲਓ ਜੀ, ਅਗਲਾ ਕਲਰ ਦੇਖੋ, ਮਿੱਠਾ ਮਸਟਰਡ ਕਲਰ, ਖੂਬਸੂਰਤ। ਲਓ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ ਹੈ, ਠੀਕ ਹੈ। ਆ ਆ ਗਿਆ ਇਹਦਾ ਦੁਪੱਟਾ। ਬਹੁਤ ਪਿਆਰੇ ਜਿਹੇ ਸੂਟ ਨੇ, ਮਿੰਟੋ ਮਿੰਟੀ ਫਾਈਨਲ ਕਰਨ ਵਾਲੇ। ਬਿਲਕੁਲ ਸੌਫਟ ਬਰਬਰੀ ਆਊਗੀ ਤੁਹਾਡੇ ਕੋਲੇ, ਬਿਲਕੁਲ ਸੌਫਟ, ਠੀਕ ਹੈ। ਆ ਲਓ ਜੀ, ਇਹ ਆ ਗਿਆ ਜੀ ਬਲੈਕ, ਠੀਕ ਹੈ। ਇਹਦੇ ਵਿੱਚ ਬਾਟਮਸ ਲੱਗੀਆਂ ਹੀ ਹੋਈਆਂ। ਇਹ ਕਲਰ ਜਿਹੜਾ ਤੁਸੀਂ ਦੇਖ ਰਹੇ ਹੋ, ਐਗਜ਼ੈਕਟ ਇਹੀ ਦੇਖ ਰਹੇ ਹੋ ਜਿਹੜਾ ਤੁਹਾਡਾ ਬਣ ਕੇ ਆਊਗਾ, ਠੀਕ ਹੈ, ਕਿਉਂਕਿ ਥੱਲੇ ਬਲੈਕ ਬਾਟਮ ਲੱਗੀ ਹੋਈ ਹੈ। ਇਹ ਆ ਗਿਆ ਇਹਦਾ ਦੁਪੱਟਾ। ਇਸ ਤਰ੍ਹਾਂ ਇੱਕ ਖੋਲਤਾ ਸੀ, ਹੋਰ ਖੋਲ ਦਿੰਨੀ ਇੱਕ। ਆ ਲਓ, ਦੇਖੋ ਲੁੱਕ ਕਿੰਨੀ ਸੋਹਣੀ ਆਉਣੀ ਸੂਟ ਦੀ। ਲਓ ਜੀ, ਅਗਲਾ ਆ ਗਿਆ ਨੇਵੀ ਬਲੂ। ਲਓ, ਇਹ ਲੁੱਕ ਆਊਗੀ, ਠੀਕ ਹੈ। ਆਹ ਵਾਲਾ ਆ ਗਿਆ ਇਹਦਾ ਬਾਟਮ, ਠੀਕ ਹੈ ਜੀ। ਅਗਲਾ ਆ ਗਿਆ ਰਸਟ ਕਲਰ, ਪ੍ਰਿੰਟ ਬਸ ਸੋਚਣ ਦਾ ਤਾਂ ਪੁਆਇੰਟ ਹੀ ਨਹੀਂ ਛੱਡਿਆ ਕੋਈ। ਪ੍ਰਾਈਸ, ਪ੍ਰਿੰਟ, ਕਲਰ, ਫੈਬਰਿਕ ਦਾ ਲੈਵਲ, ਸਭ ਕੁਝ। ਰਸਟ, ਲਾਜਵਰੀ ਬਲੂ, ਬਹੁਤ ਘੱਟ ਆਉਂਦਾ ਕਲਰ, ਬਹੁਤ ਹੀ ਖੂਬਸੂਰਤ ਰੰਗ ਹੈ। ਲਓ ਜੀ, ਹੌਟ ਪਿੰਕ, ਹੌਟ ਪਿੰਕ ਅੱਜ ਤੁਹਾਨੂੰ ਦੂਜੀ ਤੀਜੀ ਵਾਰੀ ਦੇਤਾ ਇਹ ਕਲਰ। ਲਓ ਜੀ, ਅੱਜ ਤੁਹਾਨੂੰ ਬਾਰ-ਬਾਰ ਹੌਟ ਪਿੰਕ ਵੀ ਦੇਣੀ ਹੈ ਅਸੀਂ। ਲਓ, ਕੋਈ ਰੰਗ ਨਹੀਂ ਛੱਡਿਆ, ਗੂੜਾ ਫਿੱਕਾ ਸਾਰੇ ਦਿੱਤੇ ਤੁਹਾਨੂੰ, ਠੀਕ ਹੈ ਜੀ। ਸ਼ੁਰੂ ਕਰਦੇ ਹਾਂ ਫੇਰ ਤੋਂ ਜਿਓਮੈਟ੍ਰਿਕ ਪ੍ਰਿੰਟ, ਬਹੁਤ ਖੂਬਸੂਰਤ ਤਮੰਨਾ ਬ੍ਰਾਂਡ ਦਾ ਜਿਓਮੈਟ੍ਰਿਕ ਪ੍ਰਿੰਟ ਦੇਖੋ ਕਿੰਨਾ ਪਿਆਰਾ। ਲਓ, ਪ੍ਰਿੰਟ ਦੇਖੋ, ਇੰਨਾ ਪਿਆਰਾ ਲੱਗਣਾ ਬਣ ਕੇ ਸੂਟ, ਪੂਰਾ ਗਰਲਿਸ਼ ਲੁੱਕ, ਬਹੁਤ ਹੀ ਖੂਬਸੂਰਤ ਲਹਿਰੀਏ ਜਿਹੇ ਬਣੇ ਹੋਏ ਨੇ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਬਾਟਮ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂ ਇਹਦਾ ਦੁਪੱਟਾ, ਬਰਬਰੀ ਦਾ ਦੁਪੱਟਾ, ਬਰਬਰੀ ਦੀ ਸ਼ਰਟ। ਲਓ ਜੀ, ਫੜੀਂ ਪੁੱਤ, ਦੁਪੱਟਾ ਦਿਖਾਉਣੀ ਤੁਹਾਨੂੰ। ਲਓ, ਪੱਤਿਆਂ ਦਾ ਪ੍ਰਿੰਟ ਦੁਪੱਟੇ ਦੇ ਵਿੱਚ, ਪ੍ਰਿੰਟ ਹਟਵਾਂ ਸ਼ਰਟ ਨਾਲੋਂ। ਬਹੁਤ ਹੀ ਪਿਆਰੀ ਲੁੱਕ ਆਊਗੀ ਬਣ ਕੇ ਸੂਟ ਦੀ। ਬਹੁਤ ਪਿਆਰੇ ਪ੍ਰਾਈਸ, ਬਹੁਤ ਖੂਬਸੂਰਤ ਪ੍ਰਿੰਟ ਐਂਡ ਕਲਰ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਡੀਪ ਰਾਣੀ ਕਲਰ, ਠੀਕ ਹੈ। ਇੱਕ ਹੌਟ ਪਿੰਕ ਹੁੰਦਾ, ਇੱਕ ਡੀਪ ਰਾਣੀ ਹੁੰਦਾ ਹੈ, ਡੀਪ ਰਾਣੀ ਕਲਰ ਹੈ।
ਲਓ ਜੀ, ਅਗਲਾ ਇਹ ਆ ਗਿਆ ਜੀ ਤੁਹਾਡਾ ਇਹ ਵਾਲਾ ਕਲਰ, ਦੇਖੋ ਸੋਹਣਾ ਜਿਹਾ ਬਲੂ ਕਲਰ ਹੈ। ਹੈਂ, ਸਹੀ ਹੈ? ਹਾਂ, ਸਹੀ ਦੇਖਿਆ ਤੁਸੀਂ। ਲਓ ਜੀ, ਅਗਲਾ ਡਿਜ਼ਾਈਨ ਦਿਖਾਉਣੀ ਤੁਹਾਨੂੰ। ਲਓ ਜੀ, ਅਗਲਾ ਦੇਖੋ, ਓ ਮਾਈ ਗਾਡ, ਬਹੁਤ ਹੀ ਖੂਬਸੂਰਤ, ਬਿਊਟੀਫੁਲ। ਇਹ BLM ਦਾ ਹੈ, ਠੀਕ ਹੈ। ਹੁਣ ਤੁਹਾਨੂੰ ਜਿਹੜੇ ਮੈਂ ਦਊਂਗੀ ਨਾ ਇਹ ਦੋ ਸੈੱਟ, ਉਹ BLM ਦੇ ਦਊਂਗੀ, ਉਹਨਾਂ 'ਚ ਖਾਸੀਅਤ ਹੈ, ਇਸ ਲਈ ਮੈਂ ਉਹ ਵਿੱਚ ਐਡ ਕੀਤੇ ਆ। ਇਹਦੀ ਖਾਸੀਅਤ ਇਹ ਹੈ ਕਿ ਇਹਦਾ ਦੁਪੱਟਾ ਡਿਫਰੈਂਟ ਫੈਬਰਿਕ ਦਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਏ ਕਲਾਸ ਫੈਬਰਿਕ ਆਊਗਾ ਤੁਹਾਡੇ ਕੋਲੇ BLM ਦੀ, ਬਰੀਕ ਜਾਲੀ ਵਾਲਾ ਤੁਹਾਨੂੰ, ਤੇ ਸਿੰਗਲ ਜੇ ਕਲਰ ਦਾ ਉੱਤੇ ਪ੍ਰਿੰਟ ਤੇ ਕਲਰ ਦੇਖੋ। ਤੇ ਹੁਣ ਮੈਂ ਤੁਹਾਨੂੰ ਇਹਦੀ ਬਾਟਮ ਦਿਖਾ ਦਿਆਂ। ਮੋਡਾਲ ਮਸਲੀਨ ਦੀ ਇਹਦੇ ਨਾਲ ਬਾਟਮ ਆਊਗੀ, ਠੀਕ ਹੈ ਜੀ। ਇਹ ਬਾਟਮ ਹੋਊਗੀ, ਠੀਕ। ਤੇ ਇਹ ਹੋਊਗੀ ਸ਼ਰਟ। ਜਿਹੜਾ ਕਲਰ ਤੁਸੀਂ ਹੁਣ ਦੇਖ ਰਹੇ ਹੋ, ਇਹੀ ਕਲਰ ਉੱਭਰ ਕੇ ਆਊਗਾ, ਠੀਕ ਹੈ। ਵੈਰੀ ਸਟਲ ਜਿਹਾ ਕੰਬੀਨੇਸ਼ਨ ਬਣੂਗਾ ਤੁਹਾਡੇ ਸੂਟ ਦਾ, ਬਹੁਤ ਹੀ ਪਿਆਰਾ ਜਿਹਾ। ਤੇ ਇਹਦੇ ਨਾਲ ਜਿਹੜੇ ਦੁਪੱਟੇ ਹੋਣਗੇ ਨਾ, BLM ਵਾਲਿਆਂ ਦੇ ਦੁਪੱਟੇ ਜਿਹੜੇ, ਉਹ ਹੈਗੇ ਆ ਜੀ ਮਸਲੀਨ ਦੇ, ਠੀਕ ਹੈ। ਮੋਡਾਲ ਮਸਲੀਨ ਦੇ ਦੁਪੱਟੇ ਆ, ਡਿਫਰੈਂਟ ਹੈ ਇਹ ਉਹਨਾਂ ਨਾਲੋਂ। ਉਹਨਾਂ ਦੇ ਬਰਬਰੀ ਦੇ ਸੀ ਤੇ ਕਈ ਭੈਣਾਂ ਨੂੰ ਬਰਬਰੀ ਦਾ ਦੁਪੱਟਾ ਨਹੀਂ ਪਸੰਦ, ਆਪਾਂ ਤੁਹਾਨੂੰ ਇਹ ਵੀ ਦੇਤਾ, ਠੀਕ ਹੈ ਜੀ। ਹੈ ਉਹ ਵੀ ਬਹੁਤ ਸੌਫਟ ਨੇ ਤੇ ਇਹਦੇ ਨਾਲ ਤੁਹਾਨੂੰ ਮੋਡਾਲ ਮਸਲੀਨ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ, ਠੀਕ ਹੈ ਜੀ। ਆ ਲਓ, ਤੇ ਸੇਮ ਪ੍ਰਿੰਟ ਤੇ ਕਲਰ ਤੁਸੀਂ ਸੇਮ ਦੇਖਿਆ, ਪ੍ਰਾਈਸ ਵੀ ਸੇਮ ਹੈ, ਠੀਕ ਹੈ ਜੀ। ਇੱਕੋ ਹੀ ਰੇਟ 'ਚ ਦਵਾਂਗੇ ਤੁਹਾਨੂੰ। ਲਓ ਫਿਰ, ਝਾਕਣ ਵੀ ਨਹੀਂ ਦਿੰਦਾ ਵਾ, ਇੰਨਾ ਸੋਹਣਾ, ਪੂਰਾ ਹੀ ਹੌਟ ਹੈ, ਚੰਗਿਆੜਾ ਗੁਲਾਬੀ, ਠੀਕ ਹੈ। ਲਓ ਦੇਖੋ, ਬਹੁਤ ਹੀ ਸੋਹਣੀ ਕਲਰ ਦੀ ਉਹ ਹੈ ਆਪਣੀ ਹੌਟਨੈਸ, ਪ੍ਰਿੰਟ ਨੇ ਉਹਨੂੰ ਸਟਲ ਕੀਤਾ ਬਹੁਤ, ਠੀਕ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਇਹ ਮੈਨੂੰ ਬਹੁਤ ਅੱਛੀ ਚੀਜ਼ ਲੱਗੀ ਕਿ ਇਹਨਾਂ ਨੇ ਜਿਹੜੇ ਦੁਪੱਟੇ ਆ ਉਹ ਡਿਫਰੈਂਟ ਫੈਬਰਿਕ ਦੇ ਕਰਤੇ, ਕਿਉਂਕਿ ਸਾਰਿਆਂ ਨੂੰ ਸੇਮ ਦੁਪੱਟਾ ਨਹੀਂ ਪਸੰਦ ਹੁੰਦਾ। ਲਓ ਜੀ ਦੇਖੋ, ਇਹ ਕਲਰ ਆ ਗਿਆ ਜੀ ਤੁਹਾਡੇ ਕੋਲ ਮਸਟਰਡ, ਪੀਲਾ ਜਾਂ ਮਸਟਰਡ। ਆ ਦੇਖੋ ਤੁਹਾਡੇ ਕੋਲ ਜਿਹੜਾ ਰੰਗ ਆਇਆ, ਨੋਟ ਕਰ ਲਓ, ਠੀਕ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਅਗਲਾ ਆ ਗਿਆ ਗ੍ਰੇ। ਫੈਬਰਿਕ ਦਾ ਲੈਵਲ ਸਾਰਿਆਂ ਦਾ ਸੇਮ ਹੋਊਗਾ, ਸੇਮ ਪ੍ਰਾਈਸ ਹੈ ਤੇ ਪ੍ਰਾਈਸ ਲੈਵਲ ਵੀ ਸੂਟਾਂ ਦਾ ਸਾਰਿਆਂ ਦਾ ਸੇਮ ਹੋਊਗਾ, ਬਿਲਕੁਲ ਬੇਫਿਕਰ ਹੋ ਕੇ ਤੁਸੀਂ ਚੋਇਸ ਕਰਨੀ ਹੈ। ਲਓ ਜੀ, ਗ੍ਰੇ ਕਲਰ। ਅਗਲਾ ਆ ਗਿਆ ਬਲੈਕ ਦੇ ਉੱਤੇ। ਲਓ ਕਿੰਨਾ ਸੋਹਣਾ ਲੱਗ ਰਿਹਾ ਬਲੈਕ, ਬਿਊਟੀਫੁਲ ਬਲੈਕ ਕਲਰ, ਠੀਕ ਹੈ ਜੀ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣੇ ਆਪਾਂ, ਜਿਹੜਾ ਭੈਣਾਂ ਕਹਿੰਦੀਆਂ ਕਿ ਸਾਨੂੰ ਫੁੱਲਾਂ ਵਾਲੇ ਸੂਟ ਨਹੀਂ, ਡਿਫਰੈਂਟ ਦਿਓ। ਲਓ ਜੀ, ਇਹਨਾਂ ਦੇ ਵੀ ਡਿਜੀਟਲ ਪ੍ਰਿੰਟ ਮੰਗਾਏ ਆਪਾਂ। ਲਓ, ਦੇਖੋ, ਸੌਰੀ, ਪ੍ਰਿੰਟ ਦੇਖੋ। ਇੰਨੇ ਖੂਬਸੂਰਤ ਸੂਟ ਨੇ, ਇੰਨੇ ਸਮਾਰਟ ਜਿਹੇ ਸੂਟ ਨੇ ਨਾ, ਬਹੁਤ ਹੀ ਖੂਬਸੂਰਤ ਲੱਗਦੇ। ਲਓ ਦੇਖੋ ਪ੍ਰਿੰਟ ਤੁਸੀਂ, ਇਹਨਾਂ ਦੇ ਗਰਲਿਸ਼ ਲੁੱਕ ਦੇ ਵਿੱਚ ਪਾਏ ਹੋਏ ਸੂਟ ਕਿੰਨੇ ਫੱਬਣੇ ਐ, ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਤੇ ਆਹ ਤੁਹਾਨੂੰ ਮਿਲੂ ਇਹਦੀ ਬਾਟਮ ਮੋਡਾਲ ਦੀ, ਠੀਕ ਹੈ। ਇਹ ਆ ਗਈ ਸ਼ਰਟ, ਬਹੁਤ ਹੀ ਖੂਬਸੂਰਤ। ਉਠਾ ਜਿੰਨਾ ਮਰਜ਼ੀ ਦੇ ਲਿਓ ਇਹਨੂੰ ਤੁਸੀਂ, ਜਿਸ ਤਰ੍ਹਾਂ ਦਾ ਮਰਜ਼ੀ ਉਠਾ ਦੇ ਲਿਓ, ਬਹੁਤ ਹੀ ਸੋਹਣਾ ਸੋਹਣਾ ਜਿਹਾ ਪ੍ਰਿੰਟ ਹੈ। ਤੇ ਇਹਨਾਂ ਦਾ ਦੁਪੱਟੇ ਦਾ ਪ੍ਰਿੰਟ ਡਿਫਰੈਂਟ ਹੈ, ਉਹ ਤੁਹਾਨੂੰ ਦਿਖਾਉਣੀ ਹੈ ਮੈਂ। ਆ ਲਓ ਜੀ, ਫੜੀ ਬੱਚੇ, ਆ ਲਓ। ਆਹ ਤੁਹਾਨੂੰ ਮਿਲੂਗਾ ਮਸਲੀਨ ਦਾ, ਮੋਡਾਲ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ। ਲਓ ਪ੍ਰਿੰਟ ਦੇਖੋ, ਠੀਕ ਹੈ ਜੀ। ਆਹ ਸੂਟ ਦੇ ਨਾਲ ਕਿੰਨਾ ਸਮਾਰਟ ਸੂਟ ਰੈਡੀ ਹੋਣਾ ਤੁਹਾਡਾ। ਲਓ, ਜਿੰਨੇ ਮਰਜ਼ੀ ਹੁਣ ਤੁਸੀਂ ਬਿਨਾਂ ਫੁੱਲਾਂ ਵਾਲੇ ਸੂਟ ਸਮਾਓ। ਪੂਜਾ ਮੈਡਮ, ਤੁਸੀਂ ਮੈਨੂੰ ਕੱਲ੍ਹ ਹੀ ਕਿਹਾ ਸੀ ਫੋਨ ਕਰਕੇ ਵੀ ਫੁੱਲਾਂ ਵਾਲਾ ਨਹੀਂ, ਬਿਨਾਂ ਫੁੱਲਾਂ ਵਾਲਾ ਸੂਟ ਚਾਹੀਦਾ। ਲਓ ਫਿਰ ਤੁਸੀਂ ਬਿਨਾਂ ਫੁੱਲਾਂ ਵਾਲੇ ਦੇ ਢੇਰ ਲਾਤੇ। ਲਓ ਚੱਕੋ, ਠੀਕ ਹੈ ਜੀ। ਕਲਰ ਵੀ ਸਾਰੇ ਇੱਕ ਇੱਕ ਡਿਜ਼ਾਈਨ ਦੇ ਵਿੱਚ 6-6 7-7 ਕਲਰ ਦਿਖਾਏ ਤੁਹਾਨੂੰ ਮੈਂ। ਲਓ ਜੀ, ਇਹ ਆ ਗਿਆ ਬਲੈਕ ਦੇ ਉੱਤੇ। ਲਓ, ਠੀਕ ਹੈ, ਦੁਪੱਟਾ ਆ ਗਿਆ। ਲੈਣ ਦੇਣ ਕਰੋ, ਆਪਣੇ ਲਈ ਲਓ। ਬਹੁਤ ਜ਼ਿਆਦਾ ਪਿਆਰੀਆਂ ਆਈਟਮਾਂ ਤੁਹਾਡੇ ਕੋਲ ਪਹੁੰਚਣ ਵਾਲੀਆਂ ਨੇ, ਬਿਨਾਂ ਕਿਸੇ ਕੰਪਲੇਂਟ ਤੋਂ ਫੈਬਰਿਕ ਹੈ, ਬਹੁਤ ਸੋਹਣਾ, ਠੀਕ ਹੈ। ਹੌਟ ਪਿੰਕ ਤੇ ਹੁਣ ਆ ਗਿਆ ਗ੍ਰੇ, ਠੀਕ ਹੈ। ਦੋ ਸੈੱਟ ਮੈਂ ਤੁਹਾਨੂੰ ਦਿਖਾਏ ਹੈ ਜਿਹਦੇ ਨਾਲ ਮਸਲੀਨ ਦਾ ਦੁਪੱਟਾ ਲੱਗਿਆ। ਲਓ ਜੀ, ਇਹ ਗ੍ਰੇ ਕਲਰ ਦੀ ਬਾਟਮ ਹੋਊਗੀ, ਠੀਕ ਹੈ। ਲਓ ਦੇਖੋ, ਸਮਾਰਟ ਸੂਟ, ਬਹੁਤ ਹੀ ਪਿਆਰਾ ਜਿਹਾ। ਲਓ ਲਓ ਜੀ, ਬਸ ਕਿ ਹੋਰ ਦਿਖਾਉਣੇ ਹੋ ਗਿਆ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਹੈ ਹਾਈਲੀ ਡਿਸਕਾਊਂਟਡ ਵੀਡੀਓ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਤੇ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਨਵੀਂ ਵੈਰਾਈਟੀ ਦੇ ਨਾਲ।